ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਜਿੱਦਾਂ ਕਿ ਗੁੱਜਰਪੁਰੇ ਸ਼ੀਲਡ ਉੱਡੀ ਸੀ, ਠੀਕ ਹੈ ਜੀ, ਬਾਬਾ ਸੁੱਖੀ ਜੀ ਹੁਣਾਂ ਨੇ ਉਡਾਈ ਸੀ ਤੇ ਬਾਬਾ ਸੁੱਖੀ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਹੜੇ ਵੀਰ ਚੈਂਪੀਅਨ ਹੋਏ ਨੇ ਇਸ ਸ਼ੀਲਡ 'ਚ, ਉਹਨਾਂ ਨਾਲ ਵੀ ਮੁਲਾਕਾਤ ਕਰਾਉਂਦੇ ਹਾਂ। ਜੋ ਫਸਟ, ਸੈਕਿੰਡ, ਥਰਡ ਇਨਾਮ ਆਏ ਨੇ ਤੇ ਉਹ ਵੀ ਵਿਖਾਉਂਦੇ ਹਾਂ, ਜਿਹੜੇ ਹਿੱਟ ਦੇ ਵੀ ਇਨਾਮ ਆਏ ਨੇ ਉਹ ਵੀ ਵਿਖਾਵਾਂਗੇ ਸਾਰੇ ਤੁਹਾਨੂੰ। ਆਓ ਲੈ ਚੱਲਦੇ ਹਾਂ ਬਾਬਾ ਸੁੱਖੀ ਹੁਣਾਂ ਕੋਲ ਤੇ ਕਰਦੇ ਹਾਂ ਬਾਬਾ ਸੁੱਖੀ ਜੀ ਹੁਣਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਜਿਹੜੀ ਆਪਾਂ ਸ਼ੀਲਡ ਉਡਵਾਈ ਸੀ, ਇਹ ਆਪਣੇ ਮਹੱਲੇ ਮਹੱਲੇ ਦੀ ਉਡਵਾਈ ਸੀ ਆਪਾਂ ਜੀ?
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ। ਹਰ ਸਾਲ ਮਹੱਲੇ ਚੋਂ ਸ਼ੀਲਡ ਉਡਵਾਈ ਜਾਂਦੀ ਹੈ।
ਹਾਂਜੀ।
ਤੇ ਬੜੇ ਹੀ ਆ ਸਾਰੇ ਵੀਰ ਭਾਗ ਲੈਂਦੇ ਆ ਸ਼ੀਲਡ ਦੇ ਵਿੱਚ। ਵੇਖੋ ਜੀ, ਆਹ ਸਾਰੇ ਨੌਜਵਾਨ ਮੁੰਡੇ, ਇਹਨਾਂ ਦਾ ਸ਼ੀਲਡਾਂ ਦੇ ਵਿੱਚ ਬੜਾ ਯੋਗਦਾਨ ਹੈ।
ਤੇ ਬਾਬਾ ਜੀ, ਆਪਣੇ ਸਹਿਯੋਗੀ ਵੀਰ ਨੇ ਜਿਹੜੇ, ਉਹਨਾਂ ਦਾ ਵੀ ਆਪਾਂ ਦੱਸਣਾ ਜੇ, ਆਪਣੇ ਨਾਲ ਕਿਹੜੇ ਕਿਹੜੇ ਵੀਰ ਸਹਿਯੋਗ ਕਰਦੇ ਪਏ ਨੇ ਜੀ?
ਲਓ ਜੀ, ਇੱਕ ਆ ਆਪਣਾ ਸੋਨੂ ਵੀਰ ਹੈਗਾ ਏ। ਹਾਂਜੀ। ਦਾਣਾ ਮੰਡੀ ਵਾਲਾ, ਆ ਜੱਸਾ ਵੀਰ ਹੈਗਾ ਏ, ਵੀਰ ਹੈਗਾ ਏ ਕਚਹਿਰੀ।
ਕਚਹਿਰੀ ਵਾਲਾ। ਚੱਕੀ ਵੀਰ, ਠੀਕ ਹੈ ਜੀ।
ਖਾਸ ਸਾਡਾ ਬੱਚਾ।
ਹਾਂ, ਠੀਕ ਹੈ ਜੀ।
ਇਹ ਅਵਤਾਰ ਆ, ਮੁੰਡੇ ਆ ਸਾਰੇ ਟੀਮ ਦੇ ਆ। ਆਹ ਖਾਸ ਕਰਕੇ ਆ ਮੇਨ ਬੰਦਾ ਹੈਗਾ ਜੀ ਸਾਡਾ ਜੀ ਮੁੱਢ। ਮੁੱਢ ਤੇ ਆ ਸਾਰੇ ਭਰਾ। ਦੇਖੋ ਜੀ, ਗੱਲ ਇਹ ਨਹੀਂ ਹੈਗੀ ਵੀ ਆਪਾਂ ਇਹਨਾਂ ਦਾ ਮੇਨ ਨਾਂ ਲੈਂਦੇ ਆ। ਆ ਜਿੰਨੀ ਟੀਮ ਹੈਗੀ ਨਾ, ਇਹ ਸਾਰੀ ਆਪਣੇ ਨਾਲ ਬਹੁਤ ਪਿਆਰ ਕਰਦੀ ਜੇ ਤੇ ਸਾਰੇ ਮੇਰੇ ਭਰਾ ਹੈਗੇ ਜੇ ਤੇ ਸਾਰੇ ਸ਼ੀਲਡ 'ਚ ਯੋਗਦਾਨ ਦੇਣ ਵਾਲੇ ਜੇ।
ਬਾਬਾ ਜੀ, ਹੁਣ ਸੁਣਨ ਨੂੰ ਆਇਆ ਵਾ ਵੀ ਹੁਣ ਇਲਾਕਾ ਵਧਾਇਆ ਜਾਏਗਾ ਅਗਲੀ ਸ਼ੀਲਡ 'ਚ।
ਮਹਾਰਾਜ, ਹੁਣ ਵੀ ਬੜਾ ਵਧਿਆ ਜੇ ਮਹਾਰਾਜ। ਪਿਛਲੀ ਵਾਰੀ 15 ਕੋਠੇ ਸੀ, ਪਿਛਲੀ ਵਾਰੀ 15 ਕੋਠੇ ਸੀ, ਐਰਕੀ 19 ਕੋਠੇ ਜੇ। ਤੇ ਵਾਹਿਗੁਰੂ ਨੇ ਚਾਹਿਆ ਅਗਲੀ ਵਾਰੀ ਹੋਰ ਇਨਸ਼ਾਅੱਲਾ, ਸਤਿਗੁਰ ਪਾਤਸ਼ਾਹ ਨੇ ਚਾਹਿਆ ਤੇ ਹੋਰ
ਆਪਾਂ ਇੱਕ ਮੈਸੇਜ ਦਈਏ ਵੀ ਆਪਾਂ ਕਿੱਥੋਂ ਤੱਕ ਅਗਲੀ ਵਾਰੀ ਏਰੀਆ ਲਵਾਂਗੇ ਜੀ, ਦੂਰ ਦੂਰ ਤੱਕ?
ਮੇਰਾ, ਹਾਂਜੀ। ਵੇਖੋ ਜੀ, ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਇਹ ਮੇਰੇ ਭਰਾ, ਮੇਰੀ ਟੀਮ ਜੋ ਫੈਸਲਾ ਕਰੇਗੀ, ਮੈਂ ਇਹਨਾਂ ਦੇ ਨਾਲ ਸਹਿਮਤ ਹੈਗਾ, ਕਿਉਂਕਿ ਮੈਂ ਇਕੱਲਾ ਕੁਛ ਨਹੀਂ ਕਰਨ ਵਾਲਾ। ਇਹ ਭਰਾ ਮੇਰੇ ਨਾਲ ਜੋ ਜੋ ਕਹਿਣਗੇ ਵੀ ਆਪਾਂ ਇੰਜ ਕਰਨਾ, ਉਹ ਸਾਰੇ ਮਿਲ ਕੇ ਸਲਾਹ ਕਰਕੇ ਕਰਾਂਗੇ ਜੀ। ਤੇ ਬਾਕੀ ਮੈਂ ਇੱਕ ਸੰਦੇਸ਼ ਜ਼ਰੂਰ ਦੇਣਾ ਚਾਹੁੰਦਾ, ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਜਿੰਨੇ ਵੀ ਗੁਰੂ ਹੈਗੇ ਆ, ਉਸਤਾਦ ਹੈਗੇ ਆ, ਸਾਰਿਆਂ ਨੂੰ ਮੈਂ ਪੈਰੀਂ ਪੈਣਾ ਕਹਿਣਾ ਚਾਹੁੰਦਾ ਜੀ, ਕਿਉਂਕਿ ਇਹ ਗੁਰੂਆਂ ਤੋਂ ਬਗੈਰ ਸ਼ੀਲਡਾਂ ਨਹੀਂ ਉੱਡਦੀਆਂ। ਉਹਨਾਂ ਨੇ ਹੀ ਸਾਨੂੰ ਇਹ ਮਾਨ ਸਨਮਾਨ ਬਖਸ਼ਿਆ ਹੈ ਤੇ ਅੱਜ ਇਹ ਚੌਥਾ ਟੂਰਨਾਮੈਂਟ ਮੈਚ ਆਪਾਂ ਇਹ ਖਿਡਾਇਆ ਹੈ ਤੇ ਬਹੁਤ ਸ਼ਾਨਦਾਰ ਖਿਡਾਇਆ ਹੈ ਹਰ ਸਾਲ।
ਬਿਲਕੁਲ, ਬਿਲਕੁਲ, ਬਹੁਤ ਸੋਹਣੀ ਸ਼ੀਲਡ ਉੱਡੀ ਹੈ ਬਾਬਾ ਜੀ।
ਹਾਂਜੀ, ਪੂਰੇ ਸ਼ਹਿਰ ਦੇ ਵਿੱਚ ਇਹ ਸ਼ੀਲਡ ਦਾ ਆਪਾਂ ਕਹਿ ਸਕਦੇ ਵੀ 3100 ਰੁਪਏ ਐਂਟਰੀ ਰੱਖੀ ਜੇ ਤੇ ਇਨਾਮ ਵੀ ਬੜੇ ਬੜੇ ਸ਼ਾਨਦਾਰ ਰੱਖੇ ਜੇ। ਪਹਿਲਾ ਇਨਾਮ ਹੈਗਾ ਇਹ 25,000 ਰੁਪਈਆ ਤੇ ਆਹ ਕੱਪ।
ਠੀਕ ਹੈ ਜੀ।
ਇਹ ਦੂਸਰਾ ਇਨਾਮ ਆ ਵੇਖੋ ਜੀ, ਆਹ ਵੀਰ ਦਾ ਆ ਜੇ ਦੋਧੀ ਵੀਰ ਆਪਣਾ ਸੂਰਜ ਦੋਧੀ। ਇਹ ਬੜਾ ਆਪਣੇ ਨਾਲ ਖਾਸ ਪਿਆਰ ਕਰਨ ਵਾਲਾ ਬੰਦਾ ਹੈ, ਜਿਹੜਾ ਕਦੀ ਦੁੱਖ ਸੁੱਖ 'ਚ ਹਮੇਸ਼ਾ ਹੀ ਸਾਡੇ ਨਾਲ ਹੈ। ਇਹ ਦੂਸਰਾ ਇਨਾਮ ਮੇਰੇ ਭਰਾ ਦਾ ਆ ਜੇ। ਤੇ ਤੀਸਰਾ ਇਨਾਮ ਸ਼ਾਮਾ ਵੀਰ, ਸ਼ਾਮਾ ਵੀਰ ਆ ਮੇਰਾ ਛੋਟਾ ਛੋਟਾ ਭਰਾ, ਇਹਦਾ ਤੀਸਰਾ ਇਨਾਮ ਆਇਆ ਜੀ ਤੇ ਆਪਾਂ ਸਾਰਿਆਂ ਨੂੰ ਬੜੇ ਪਿਆਰ ਦੇ ਨਾਲ ਇਹਨਾਂ ਨੂੰ ਨਵਾਜ਼ਾਂਗੇ।
ਜਿਹੜਾ ਪਹਿਲਾ ਇਨਾਮ ਆਇਆ ਬਾਬਾ ਜੀ, ਉਹ ਤੇ ਤੁਸੀਂ ਦੱਸਿਆ ਨਹੀਂ ਕਿਹਦਾ ਆਇਆ।
ਪਹਿਲਾ ਇਨਾਮ ਉਹ ਆਪਾਂ ਕਰਾਂਗੇ ਸਾਰਿਆਂ ਨੂੰ। ਪਹਿਲਾ ਇਨਾਮ 25,000 ਰੁਪਈਆ। ਲਓ ਜੀ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸ ਦਈਏ, ਇਹ ਸੋਨੂ ਵੀਰ ਜਿਹੜਾ ਬਾਜਵਾ ਗਰੁੱਪ ਦਾ ਮੈਂਬਰ, ਲਓ ਜੀ, ਦਾਣਾ ਮੰਡੀ ਵਾਲਾ, ਇਹਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈਗੀ।
ਬਾਬਾ ਜੀ, ਪਿਛਲੀ ਵਾਰੀ ਵੀ ਸੋਨੂ ਵੀਰ ਨੇ ਕਬੂਤਰ ਖੜਿਆ ਸੀ।
ਐਰਕੀ ਨੇ ਬਹੁਤ ਕੁਛ ਖੜਿਆ ਜੇ।
ਹਾਂ, ਠੀਕ ਹੈ ਜੀ।
ਪਿਛਲੀ ਵਾਰੀ ਤੇ ਲਾਸਟ ਹੀ ਖੜਿਆ ਸੀ ਨਾ ਇਨਾਮ, ਐਰਕੀ ਤੇ ਸਾਰਾ ਮੇਲਾ ਹੀ ਲੁੱਟ ਕੇ ਲੈ ਗਿਆ ਜੀ। ਲਓ ਜੀ, ਉਹਦੇ ਬਾਰੇ ਵੀ ਸੁਣ ਲਓ। ਪਹਿਲਾ ਇਨਾਮ 25,000 ਰੁਪਈਆ, ਉਹ ਵੀ ਸੋਨੂ ਵੀਰ ਲੈ ਗਿਆ ਜੇ। ਲਾਸਟ ਕਬੂਤਰ ਤੇ ਅਸੀਂ 4100 ਰੁਪਈਆ ਰੱਖਿਆ ਸੀ, 5100, ਉਹ ਵੀ ਸੋਨੂ ਦਾਣਾ ਮੰਡੀ ਵਾਲਾ ਹੀ ਲੈ ਗਿਆ ਜੇ।
ਠੀਕ ਹੋ ਗਿਆ।
ਇੱਕ ਹੋਰ ਖੁਸ਼ਖਬਰੀ ਵਾਲੀ ਗੱਲ ਦੱਸਦਾ ਤੁਹਾਨੂੰ ਕਿ ਡਬਲ ਮੋਹਰ ਵਾਲਾ ਕਬੂਤਰ 1100 ਰੁਪਈਆ ਉਹਦੇ ਤੇ ਇਨਾਮ ਰੱਖਿਆ ਸੀ, ਉਹ ਵੀ ਸੋਨੂ ਦਾਣਾ ਮੰਡੀ ਵਾਲਾ ਲੈ ਗਿਆ ਜੇ।
ਇਹ ਕਬੂਤਰ ਵੀ ਸੋਨੂ ਵੀਰ ਨੂੰ ਹੀ ਦਿੱਤਾ ਜਾਣਾ ਜੀ।
ਇਹ ਜੀ, ਇਹ ਵੀ ਕਬੂਤਰ ਹਰ ਸਾਲ ਆਪਾਂ ਜਿਹਦਾ ਲਾਸਟ ਬਹਿੰਦਾ ਹੈ, ਉਹਨੂੰ ਦਈਦਾ ਹੈ। ਪਿਛਲੀ ਵਾਰੀ ਸੋਨੂ ਦਾ ਹੀ ਆਇਆ ਸੀ ਤੇ ਐਰਕੀ ਵੀ ਲੈ ਗਿਆ ਜੇ, ਰੰਗਾਂ ਨਾਲ ਭਰਿਆ ਜੇ।
ਹੁਣ ਜੋੜੀ ਕਰ ਦਿਓ ਨਾ, ਹੁਣ ਚਾਰ ਸ਼ੀਲਡਾਂ ਹੋ ਗਈਆਂ, ਪੰਜਵੀਂ ਵਾਰੀ ਜੋੜੀ ਦਿਓ।
ਜੋ ਤੁਸੀਂ ਵਾਹਿਗੁਰੂ ਜੀ ਹੁਕਮ ਕਰਤਾ।
ਹਾਂਜੀ, ਹਾਂਜੀ।
ਸਤਿਗੁਰੂ ਪਾਤਸ਼ਾਹ ਨੇ ਸਤਿਗੁਰੂ ਨੇ ਪਾਤਸ਼ਾਹ ਨੇ ਚਾਹਿਆ, ਹਾਂਜੀ, ਮੈਂ ਇੰਨੇ ਕਬੂਤਰ ਲੋਕਾਂ ਨੂੰ ਉਦਾਂ ਹੀ ਗਿਫਟ ਦੇ ਦਿੰਦਾ, ਦੋ ਕੀ ਆਪਾਂ ਤਿੰਨ ਰੱਖ ਦਿਆਂਗੇ।
ਇੰਨੇ ਵੀਰ ਸੁਣਦੇ ਪਏ ਆ ਜੀ। ਨਹੀਂ ਨਹੀਂ, ਦੋ ਇੱਕ ਜੋੜੀ ਠੀਕ ਹੈ।
ਜੋੜੀ ਕਰ ਦਿਆਂਗੇ।
ਅਗਲੀ ਵਾਰੀ ਜੋੜੀ ਅਨਾਉਂਸ ਕਰਾਤੀ ਆ ਜੀ ਬਾਬਾ ਜੀ ਕੋਲ।
ਲਓ ਜੀ, ਇਹ ਤੁਹਾਡਾ ਤੁਸੀਂ ਆਪਾਂ ਨੂੰ ਪਿਆਰ ਨਾਲ ਕਿਹਾ ਤੇ ਅਗਲੀ ਵਾਰੀ ਕਬੂਤਰ ਜੋੜੀ ਪੂਰੀ ਦਿਆਂਗੇ, ਜਿਹਨੂੰ ਦਿਆਂਗੇ ਤੇ ਯਾਦ ਕਰੇਗਾ ਉਹ ਵਾਕਈ ਬਈ।
ਬਿਲਕੁਲ ਬਾਬਾ ਜੀ, ਗੱਲ ਆ ਮੈਂ ਤਾਂ ਕਿਹਾ ਜੋੜੀ, ਕਿਸੇ ਵੇਲੇ ਕਿਸੇ ਵੀਰ ਕੋਲ ਕਬੂਤਰ ਮਾੜੇ ਹੁੰਦੇ ਆ, ਠੀਕ ਹੈ, ਪਰਿੰਦੇ, ਉਹ ਜੋੜੀ ਤਾਂ ਕਰਕੇ ਉਹਨੂੰ ਦੇਣੀ ਆ ਵੀ ਉਹ ਬੱਚੇ ਕਢਾ ਕੇ ਤੇ ਉਹ ਅਗਾੜੀ ਬਰੀਡ ਉਡਾਵੇ ਤੇ ਨਾਲੇ ਤੁਹਾਨੂੰ ਯਾਦ ਕਰੇ, ਨਾਲੇ ਕਹਵੇ ਵੀ ਇਹ ਮੈਂ ਬਾਜੀ 'ਚ ਮਿਲੀ ਸੀ ਬਾਬਾ ਸੁੱਖੀ ਜੀ ਵੱਲੋਂ।
ਵਾਹ ਜੀ।
ਠੀਕ ਹੈ ਜੀ, ਜੱਸੇ ਵੀਰ ਹੁਣਾਂ ਵੱਲੋਂ।
ਲਓ ਭਾਈ, ਏਦਾਂ ਹੀ ਹੋਏਗਾ।
ਇਹ ਮੈਂ ਤਾਂ ਗੱਲ ਕਹਿ ਰਿਹਾ, ਇਹ ਮੈਂ ਕਿਤੇ ਮਲਵਈਆਂ ਵਾਲੀ ਸ਼ੀਲਡ ਤੇ ਗਿਆ ਸੀ।
ਅੱਛਾ ਜੀ।
ਉਹ ਵੀਰ ਦਾ ਕਬੂਤਰ ਬਹਿ ਗਿਆ ਸਵੇਰੇ।
ਅੱਛਾ ਜੀ।
ਉਹ ਕਿਸੇ ਖਿਡਾਰੀ ਵੀਰ ਨੇ, ਬਹੁਤ ਖਿਡਾਰੀ ਦਾ ਨਾਮ ਬੰਦੇ ਦਾ, ਉਹਦਾ ਮੈਂ ਨਾਂ ਨਹੀਂ ਲੈਣਾ, ਉਹਨੇ ਵੀਰ ਨੇ ਕਿਹਾ ਸੀ ਆਪਾਂ ਨੂੰ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, ਜੇ ਵੀਡੀਓ ਵੇਖਦਾ ਹੋਊਗਾ ਉਹਨੂੰ ਪਤਾ ਲੱਗ ਜਾਏਗਾ ਵੀਰ ਨੂੰ।
ਠੀਕ ਹੈ ਜੀ।
ਉਹਨੇ ਫਿਰ ਆਪਣੇ ਕੋਲੋਂ ਜੋੜੀ ਦਿੱਤੀ ਤੇ ਕਹਿੰਦਾ ਆਹ ਜੋੜੀ ਦੇ ਬੱਚੇ ਕਢਾ ਕੇ ਉਡਾ, ਤੇ ਬੱਚੇ ਉੱਡੇ ਵੀ ਉਹਦੇ ਕੋਲ।
ਵਾਹ ਜੀ ਵਾਹ, ਮਹਾਰਾਜ ਨੇ ਚਾਹਿਆ ਤੇ ਜੋੜੀ ਦਿਆਂਗੇ, ਜਿਹਨੂੰ ਵੀ ਦਿਆਂਗੇ, ਭਰ ਦਾਂਗੇ ਉਹਨੂੰ ਜਿਹਦਾ ਲਾਸਟ ਬੈਠੇਗਾ।
ਦੜਿਆਂ 'ਚ। ਲੋ ਜੀ, ਹਿੱਟ ਵਾਲੇ ਨੂੰ।
ਕੋਠੇ ਹੋਣਗੇ, ਉਹ ਸਾਰਿਆਂ ਕਬੂਤਰਾਂ ਨੂੰ ਜਿੱਤ ਕੇ ਜਿਹੜਾ ਬੈਠੇਗਾ, ਉਹਨੂੰ ਜੋੜੀ ਮੇਰੇ ਵੱਲੋਂ ਗਿਫਟ ਹੋਏਗੀ, ਪਹਿਲਾਂ ਹੀ ਤੁਹਾਨੂੰ ਦੱਸ ਦਈਏ।
ਬਿਲਕੁਲ ਜੀ, ਬਿਲਕੁਲ, ਹਿੱਟ ਵਾਲੇ ਨੂੰ ਜੋੜੀ ਮਿਲੇਗੀ ਜੀ ਬਾਬਾ ਜੀ ਨਾਲ ਲਓ, ਬਾਬਾ ਜੀ ਨੇ ਅਨਾਉਂਸ ਕਰਤਾ ਜੀ, ਠੀਕ ਹੈ ਜੀ।
ਤਾੜੀਆਂ ਮਾਰ ਦਿਓ ਯਾਰ।
ਤੇ ਬਾਕੀ ਇਹ ਸਾਰੇ ਵਿਸ਼ੇਸ਼ ਸਨਮਾਨ ਦਿੱਤੇ ਜਾਣਗੇ ਜਿਨ੍ਹਾਂ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਵਾ। ਤੇ ਇਹ ਫਸਟ ਇਨਾਮ, ਠੀਕ ਹੈ ਜੀ, ਫਸਟ ਇਨਾਮ ਆ, ਸੈਕਿੰਡ ਇਨਾਮ, ਠੀਕ ਹੈ ਜੀ, ਤੇ ਇਹ ਤੀਸਰਾ ਇਨਾਮ। ਇਹ ਸ਼ੀਲਡ, ਇਹ ਬੱਚੇ ਦੀ ਸ਼ੀਲਡ ਜੀ।
ایہہ وشیش سنمان ਬਾਬਾ ਸੁੱਖੀ ਜੀ ਵੱਲੋਂ ਫੱਤੂ ਵੀਰ ਨੂੰ, ਠੀਕ ਹੈ ਜੀ।
ਫੱਤੂ ਮਾਈ ਫੱਤੂ ਵੀਰ ਨੂੰ।
ਤੇ ਇੱਕ ਸ਼ੀਲਡ ਹੋਰ ਬਣਾਈ ਆ, ਉਹ ਜਿਹੜੀ ਕਿ ਦੇਣੀ ਆ। ਆ ਲੋ ਜੀ, ਇਹ ਆਪਣੇ ਗਰੁੱਪ ਵੱਲੋਂ ਬਾਬਾ ਸੁੱਖੀ ਜੀ ਨੂੰ ਮਾਣ ਸਨਮਾਨ ਵਜੋਂ ਦਿੱਤੀ ਜਾਣੀ ਜੇ ਸ਼ੀਲਡ, ਠੀਕ ਹੈ ਜੀ।
ਬਾਜਵਾ ਗਰੁੱਪ ਵੱਲੋਂ।
ਆ ਬਾਜਵਾ ਗਰੁੱਪ ਵੱਲੋਂ, ਠੀਕ ਹੋ ਗਿਆ ਜੀ। ਤੇ ਆ ਬਾਕੀ ਸਾਰੇ ਵੀਰ ਆਪਣੇ, ਜਿੱਦਾਂ ਮੈਂ ਅੱਗੇ ਵੀ ਦੱਸ ਚੁੱਕਾ ਵਾਂ ਜੀ।
ਤੇ ਇੱਕ ਭਾਈ ਮੈਂ ਖਾਸ ਗੱਲ ਕਹਿਣੀ, ਰਵੀ ਇੱਧਰ ਆ, ਛੋਟਾ ਭਰਾ ਹੈਗਾ ਜੀ।
ਇਹ ਰਵੀ ਭਾਈ ਬਰਫ ਵਾਲੇ। ਆ ਲੋ ਜੀ, ਰਵੀ ਭਾਈ ਬਰਫ ਵਾਲਿਆਂ ਦਾ ਬਹੁਤ ਨਾਂ ਸੁਣਿਆ, ਕਬੂਤਰ ਵੀ ਸੋਹਣੇ ਉਡਾਏ ਵੀਰ ਜੀ ਹੋਣਾਂ ਨੇ।
ਇਹ ਛੋਟਾ ਭਰਾ ਜੀ ਮੇਰਾ, ਇਹ ਮੇਰੀਆਂ ਬਾਹਾਂ ਹੈਗੀਆਂ ਜੀ ਸਾਰੀਆਂ। ਇਹਨਾਂ ਦੇ ਬਗੈਰ ਆਪਾਂ ਕੱਖ ਨਹੀਂ ਹੈਗੇ ਜੀ। ਤੇ ਇਹਨਾਂ ਦੇ ਨਾਲ ਹੀ ਸਾਰੀਆਂ ਸ਼ੀਲਡਾਂ ਹਰ ਸਾਲ ਉੱਡਣਗੀਆਂ, ਅੱਗੇ ਵੀ ਇਸ ਤਰ੍ਹਾਂ ਹੀ ਉੱਡਣਗੀਆਂ। ਤੇ ਜਿੰਨੇ ਮੇਰੇ ਵੀਰ ਹੈਗੇ ਆ, ਸਾਰੇ ਮੇਰਾ ਸਾਥ ਦੇਣ, ਆਪਾਂ ਅਗਲੀ ਵਾਰੀ ਜੋੜੀ ਦਿਆਂਗੇ, ਜਿਹਨੂੰ ਵੀ ਦਿਆਂਗੇ।
ਠੀਕ ਹੋ ਗਿਆ ਜੀ।
ਅਗਲੀ ਵਾਰ ਜਿਹੜੀ ਤੁਸੀਂ ਗੱਲ ਕਹੀ ਨਾ ਕੋਠੇ ਵਧਾਉਣ ਦੀ, ਆਪਾਂ ਕੋਠੇ ਵਧਾ ਲਾਂਗੇ।
ਉਹ ਵੀ
ਹਾਂਜੀ, ਹਾਂਜੀ। ਜੱਸੇ ਵੀਰ ਜੀ, ਆ ਥੋੜੇ ਥੋੜੇ ਕੋਠੇ ਲਾਗੇ ਛਾਗੇ ਤੇ ਵਧਾਵਾਂਗੇ। ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦੇਵਾਂਗੇ। ਹਾਂਜੀ, ਹਾਂਜੀ, ਬਿਲਕੁਲ।
ਇੱਧਰ ਵੀ ਰਹਿ ਜਾਂਦੇ ਆ ਥੋੜੇ ਕੋਠੇ ਉਹ ਵੀ।
ਬਿਲਕੁਲ।
ਇੱਧਰ ਆ ਛੋਟੇ।
ਤੁਹਾਡਾ ਬਹੁਤ ਦੂਰ।
ਉਹਨਾਂ ਨੂੰ ਪਿਆਰ ਪੁੱਛੋ, ਆਜੋ।
ਆਜੋ। ਆ ਲੋ ਜੀ, ਇਹ ਆਪਣਾ ਜੱਜ ਵੀਰ, ਜਿੱਦਾਂ ਕਿ ਸਾਰੇ ਜਾਣਦੇ ਜੇ ਤੁਸੀਂ, ਬਾਬਾ ਜੀ ਫਰੂਟਾਂ ਵਾਲੇ, ਠੀਕ ਹੈ ਜੀ, ਉਹਨਾਂ ਦਾ ਛੋਟਾ ਬੇਟਾ, ਇਹ ਰੰਗੀਲਾ ਵੀਰ ਆਪਣਾ, ਇਹ ਡੀਸੀ ਵੀਰ ਆਪਣਾ, ਠੀਕ ਹੈ ਜੀ।
ਕਰਨ ਵੀਰ।
ਇਹ ਕਰਨ ਵੀਰ, ਠੀਕ ਹੈ ਜੀ। ਇਹ ਕਰਨ ਵੀਰ ਦੇ ਛੱਤ ਤੇ ਮੋਹਰਾਂ ਲਾਈਆਂ ਸੀ, ਵੀਰ ਨੂੰ ਜਾਣਦੇ ਤੁਸੀਂ, ਠੀਕ ਹੈ ਜੀ। ਇਹ ਬਾਬੇ ਫੱਜੋ ਜੀ ਦਾ ਬੇਟਾ, ਠੀਕ ਹੈ ਜੀ। ਇਹਨਾਂ ਦੀ ਛੱਤ ਵੀ ਬਹੁਤ ਸੋਹਣੀ ਹੈ, ਕਿਸੇ ਦਿਨ ਮੌਕਾ ਦੇਣਗੇ ਤੇ ਵੀਡੀਓ ਸ਼ੂਟ ਕਰਕੇ ਜ਼ਰੂਰ ਪਾਵਾਂਗੇ ਜੀ, ਠੀਕ ਹੈ ਜੀ। ਤੇ ਅੱਜ ਜੱਜ ਵੀਰ ਨੇ ਅੱਜ ਵੀ ਕੁਝ ਕਬੂਤਰ ਖਰੀਦੇ ਆ ਮੇਰੇ ਭਰਾ ਨੇ, ਠੀਕ ਹੈ ਜੀ। ਅੱਜ ਵੀ ਪਰਿੰਦੇ ਲਿਆਂਦੇ ਆ ਆਪਾਂ ਕੁਝ।
ਸ਼ੁਕਰ ਹੈ।
ਠੀਕ ਹੈ ਜੀ। ਇਹ ਨਿੱਕੇ ਉਸਤਾਦ ਜੀ ਨਹਿਰ ਵਾਲੇ ਨਾਲ।
ਓ ਵਾਹ ਜੀ ਵਾਹ, ਜੈ ਜੈਕਾਰ ਆ ਮੇਰੇ ਭਰਾ ਦੀ।
ਲੋ ਜੀ, ਨਾਲ ਆਪਣੇ ਕੁਲਚੇ ਵੀਰ ਜੀ ਤੇ ਨਾਲ ਰਵੀ ਵੀਰ, ਜਸ਼ਨ ਵੀਰ,
ਸ਼ਾਮਾ ਵੀਰ।
ਸ਼ਾਮੇ ਵੀਰ ਜੀ ਹੋਣੀ, ਠੀਕ ਹੈ ਜੀ। ਤੇ ਬਾਬਾ ਜੀ, ਇੱਧਰ ਵੀਰ ਜੀ ਹੋਣੀਆਂ ਦਾ ਨਾਮ ਬੋਲ ਦਿਓ ਜੀ। ਗੱਬਰ ਵੀਰ ਜੀ, ਆਪਣਾ ਨਾਮ ਬੋਲ ਦਿਓ ਵੀਰ। ਹਾਂਜੀ, ਸ਼ਿਵਮ ਵੀਰ ਜੀ, ਠੀਕ ਹੈ ਜੀ। ਇਹ ਸਾਰੇ ਵੀਰ ਜੋ ਕਿ ਨਾਲ ਚੱਲਦੇ ਨੇ।
ਕਾਲੀ ਪਹਿਲਵਾਨ।
ਕਾਲੀ ਪਹਿਲਵਾਨ ਜੀ, ਠੀਕ ਹੋ ਗਿਆ ਜੀ।
ਠੀਕ ਹੈ, ਚਲੋ ਜੀ। ਲਓ ਜੀ, ਤੀਸਰਾ
ਆ ਲਓ ਜੀ, ਇਨਾਮ ਵੰਡ ਸਮਾਗਮ, ਠੀਕ ਹੈ ਜੀ। ਹਾਂਜੀ ਬਾਬਾ ਜੀ।
ਲਓ ਜੀ, ਤੀਸਰਾ ਇਨਾਮ ਜੇ ਸ਼ਾਮੇ ਵੀਰ ਦਾ। ਸ਼ਾਮਾ ਵੀਰ ਹੁਣ ਸਾਡੇ ਕੋਲ ਆਏ ਤੇ ਉਹਦੀ ਟੀਮ ਵੀ ਸਾਡੇ ਕੋਲ ਆਈ ਏ। ਰਿੰਕੂ ਉਸਤਾਦ ਦਾ ਚੇਲਾ ਜੀ।
ਆ ਲੋ ਜੀ।
ਆਇਓ ਵੀਰ ਜੀ, ਜਿਹੜੀ ਇਹਦੀ ਟੀਮ ਹੈਗੀ, ਆਇਓ ਵੀਰ ਜੀ। ਲਓ ਵੀਰ ਜੀ, ਆਇਓ ਵੀਰ ਜੀ, ਆਇਓ।
ਆ ਲਓ।
ਆਇਓ, ਆਇਓ, ਆਇਓ ਡੈਡੀ ਜੀ, ਆਇਓ ਤੁਸੀਂ। ਲਓ ਜੀ, ਇਹ ਪਹਿਲੀ ਵਾਰ ਹੀ ਇਹਨੇ ਆਪਣੀ ਸ਼ੀਲਡ 'ਚ ਭਾਗ ਲਿਆ ਏ ਤੇ ਇਹ ਬੱਚੇ ਦਾ ਇਨਾਮ ਆਇਆ, ਇਹਦਾ ਕਬੂਤਰ ਦਾ ਇਨਾਮ ਆਇਆ ਜੀ, ਆਪਣਾ ਤੀਸਰਾ ਨੰਬਰ ਆਇਆ ਜੀ ਤੇ 7000 ਰੁਪਈਆ ਸਾਡੇ ਵੱਲੋਂ।
ਨਾਲ ਸ਼ੀਲਡ।
ਨਾਲ ਇੱਕ ਕੱਪ ਹੈਗਾ ਜੀ, ਕੱਪ ਹੈਗਾ ਜੀ। ਲਓ ਜੀ, ਇਹ ਕੱਪ ਹੈਗਾ ਜੀ।
ਆ ਲਓ ਜੀ।
7000 ਰੁਪਈਆ ਵੀਰ ਨੇ ਜਿੱਤਿਆ ਜੀ। ਤੇ ਇੱਕ ਇਨਾਮ ਹੋਰ ਹੈਗਾ ਜੀ, 500 ਰੁਪਈਆ ਸਾਡਾ ਫੱਜੋ ਭਲਵਾਨ ਦਾ ਮੁੰਡਾ
ਸਰਵਣ। ਸਰਵਣ। ਲੋ ਜੀ, ਸਰਵਣ ਵੀਰ ਵੱਲੋਂ ਵੀ।
ਸਨਮਾਨਿਤ ਕਰ ਰਿਹਾ ਜੀ।
ਲਓ ਜੀ, ਖੁਸ਼ੀ ਦੇ ਨਾਲ ਦਿੱਤਾ ਜੇ 500 ਰੁਪਈਆ। ਫੱਜੋ ਭਲਵਾਨ ਦਾ ਲੜਕਾ ਹੈਗਾ ਇਹ ਸਰਵਣ। ਇਹ ਕੱਪ ਨੂੰ ਆਪਾਂ ਬੜੀ ਖੁਸ਼ੀ ਨਾਲ ਨਵਾਜਿਆ ਜੇ, ਕਿਉਂਕਿ ਇਹਦਾ ਤੀਸਰਾ ਨੰਬਰ ਆਇਆ। ਮਹਾਰਾਜ ਨੇ ਚਾਹਿਆ ਤੇ ਅੱਗੇ ਹੋਰ ਤਰੱਕੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੂਸਰਾ ਇਨਾਮ ਦਾ ਅਨਾਉਂਸ ਕਰੋ ਬਾਬਾ ਜੀ।
ਲਓ ਜੀ, ਦੂਸਰਾ ਇਨਾਮ। ਆਓ, ਇੱਧਰ ਆਓ। ਆਓ, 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 ਇੱਥੇ ਆਓ, ਇੱਥੇ ਆਓ।
ਜੀ, ਆਹ ਲਾਲੀ ਵੀਰ ਵੱਲੋਂ ਮਾਨ ਸਨਮਾਨ ਕੀਤਾ ਗਿਆ ਜੀ ਬਾਬਾ ਜੀ ਦਾ, ਠੀਕ ਹੈ ਜੀ।
ਲਓ ਜੀ, ਮਹਾਰਾਜ ਸੱਚੇ ਪਾਤਸ਼ਾਹ, ਵੇਖੋ, ਮੈਂ ਯਾਰ ਬੜਾ ਖੁਸ਼ ਨਸੀਬ ਹੈਗਾ ਕਿ ਜਿਹੜਾ ਮੈਨੂੰ ਇੰਨਾ ਪਿਆਰ ਇਹ ਭਰਾ ਦੇ ਰਹੇ ਆ। ਮੈਂ ਇਸ ਕਾਬਲ ਤਾਂ ਹੈਗਾ ਨਹੀਂ, ਪਰ ਮੈਨੂੰ ਜਿੰਨਾ ਮਾਨ ਸਨਮਾਨ ਐਤਕੀਂ ਸ਼ੀਲਡ ਦੇ ਵਿੱਚ ਮਿਲਿਆ, ਕਦੀ ਨਹੀਂ ਮਿਲਿਆ। ਬਈ ਦੇਖੋ, ਬਾਹਰ ਦਿਆਂ ਜਿਨ੍ਹਾਂ ਦੇ ਸ਼ੀਲਡ 'ਚ ਕੋਠੇ ਵੀ ਨਹੀਂ ਹੈਗੇ ਸੀ, ਉਹਨਾਂ ਨੇ ਵੀ ਮਹਾਰਾਜ ਆਪਣੇ ਵੱਲੋਂ ਪੈਸੇ ਲਾਏ ਹੋਏ ਜੇ ਤੇ ਬੜਾ ਮਾਣ ਵਧਾਇਆ ਜੇ। ਇਸ ਲਈ ਜ਼ੋਰਦਾਰ ਤਾੜੀਆਂ ਉਹਨਾਂ ਭਰਾਵਾਂ ਦੀਆਂ ਜਿਨ੍ਹਾਂ ਨੇ ਬਾਹਰੋਂ ਇਨਾਮ ਰੱਖੇ ਆ। ਮੈਂ ਬੜਾ ਖੁਸ਼ ਨਸੀਬ ਹੈਗਾ, ਉਹਨਾਂ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਨਾ ਜਿਨ੍ਹਾਂ ਨੇ ਇਨਾਮ ਦਿੱਤੇ ਆ। ਲਓ ਜੀ, ਹੁਣ ਦੂਸਰਾ ਇਨਾਮ ਸੂਰਜ ਵੀਰ ਦੋਧੀ। ਸੂਰਜ ਵੀਰ ਦੋਧੀ ਆਪਣੀ ਟੀਮ ਨੂੰ ਲੈ ਕੇ ਆ ਸਕਦਾ। ਲਓ ਜੀ, ਇਹ ਦੂਸਰਾ ਇਨਾਮ, ਇਹ ਦੂਸਰਾ ਇਨਾਮ।
ਆ ਲਓ ਜੀ, ਸੂਰਜ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਦੂਜੇ ਇਨਾਮ ਦੀਆਂ, ਠੀਕ ਹੈ ਜੀ।
ਲਓ ਜੀ, ਇਹ ਦੂਸਰਾ ਇਨਾਮ, ਦੂਸਰਾ ਇਨਾਮ 15,000 ਰੁਪਈਆ ਤੇ ਕੱਪ। ਇਹ ਸੂਰਜ ਦੋਧੀ ਵੀਰ ਨੂੰ ਸਾਡੇ ਵੱਲੋਂ ਗਿਫਟ ਹੈਗਾ ਜੀ। ਜ਼ੋਰਦਾਰ ਤਾੜੀਆਂ। 15,000 ਰੁਪਈਆ ਤੇ ਨਾਲ ਕੱਪ। ਜ਼ੋਰਦਾਰ ਤਾੜੀਆਂ ਵੀਰ ਜੀ। ਆਹ ਸਾਰੇ ਵੀਰ ਜਿਹੜੇ ਆਏ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਓ ਭਾਈ, ਤੁਸੀਂ ਆਹ ਕੱਪ ਆਪਣੇ ਹੱਥੀਂ ਫੜੋ ਤੇ ਇਹਨਾਂ ਨੂੰ ਆਹ ਫੋਟੋ ਖਿੱਚੋ ਜੀ ਇਹਨਾਂ ਦੀ, ਇਹਨਾਂ ਨੂੰ ਮਾਨ ਸਨਮਾਨ ਦਿਓ ਪੂਰਾ। ਆਹ ਸਾਡੇ ਵੱਡੇ ਹੈਗੇ ਬਜ਼ੁਰਗ, ਇਹਨਾਂ ਦਾ ਬੜਾ ਯੋਗਦਾਨ ਹੈਗਾ ਜੀ ਵਿੱਚ।
ਚੱਲ ਆਪਾਂ ਮੇਨ ਕੰਮ ਜੀ।
ਹਾਂਜੀ, ਲਓ ਜੀ ਬਾਬਾ ਜੀ।
ਲਓ ਜੀ।
ਹੁਣ ਅਗਲਾ ਇਨਾਮ।
ਅਗਲਾ ਇਨਾਮ। ਆਜੋ।
ਆ ਲਓ ਜੀ ਬਾਬਾ ਜੀ, ਬੱਚੇ ਦਾ ਨਾਮ।
ਹਾਂਜੀ।
ਹਾਂਜੀ, ਕਿਹਦਾ ਜੇ ਬੱਚੇ ਦਾ?
ਬੱਚੇ ਦਾ ਨਾਮ ਦੇ ਦਈਏ ਪਹਿਲਾਂ। ਇੱਧਰ ਆਓ ਜੀ।
ਭੋਲੂ ਸ਼ਾਹ ਜੀ।
ਇੱਧਰ ਆ। ਕੋਈ ਗੱਲ ਨਹੀਂ, ਇਹ ਬੱਚੇ ਹੀ ਆਪਣੇ, ਕਿਤੇ ਨਹੀਂ ਜਾਂਦੇ। ਲਓ ਬਈ, ਤੀਜਾ।
ਇੱਧਰ ਆ, ਇੱਥੇ ਆ, ਇੱਥੇ ਆ, ਇੱਥੇ ਆ।
ਬੱਚੇ ਦਾ ਨਾਮ ਕਰਨਵੀਰ। ਲਓ ਵੀਰ ਜੀ, ਇਹ ਇਨਾਮ, ਇਹ ਪਹਿਲੀ ਵਾਰੀ ਇਹ ਵੀ ਮੈਦਾਨ ਚ ਆਇਆ ਜੇ ਤੇ ਪਹਿਲੀ ਵਾਰੀ ਬੱਚਾ ਬੈਠਾ ਜੇ ਇਹਨਾਂ ਦਾ 12 ਵਜੇ ਪੰਜ ਪੰਜ ਕਲੀਆਂ ਦਾ। ਤੇ ਸਾਡੇ ਵੱਲੋਂ, ਮੇਰੇ ਵੱਲੋਂ ਤੇ ਇਹਦੇ ਵੱਲੋਂ ਇਹ 2500 ਰੁਪਈਆ ਇਹਨੂੰ ਗਿਫਟ ਹੈਗਾ ਜੇ। ਆ ਲਓ ਭਾਈ।
ਠੀਕ ਹੈ, ਨਾਲ ਸ਼ੀਲਡ ਬਾਬਾ ਜੀ?
ਨਾਲ ਇੱਕ ਕੱਪ ਹੈਗਾ ਜੇ।
ਆ ਲਓ ਜੀ।
ਲਓ ਜੀ, ਆਹ ਕੱਪ ਵੀ ਨਾਲ।
ਕੱਪ ਇਹੋ ਦੇ ਦਿਓ, ਦੇ ਦਿਓ, ਬੱਚੇ ਦਾ ਨਾਮ, ਬੱਚੇ ਦਾ ਨਾਮ।
ਬੱਚੇ ਦਾ ਨਾਮ, ਠੀਕ ਹੈ ਜੀ, ਆਹ ਬੱਚੇ ਦਾ ਨਾਮ ਜੀ, ਠੀਕ ਹੈ ਜੀ, ਆਹ ਬੱਚੇ ਦਾ ਹੀ ਆ ਜੀ ਕੱਪ।
ਇਹ ਕੱਪ ਇਹਨੂੰ ਆਪਾਂ ਬੱਚੇ ਦਾ ਹੌਸਲਾ ਅਫਜ਼ਾਈ
ਆ ਲੋ ਜੀ, ਕਰਨ ਵੀਰ ਨੂੰ ਤੇ ਜੱਸੇ ਵੀਰ ਨੂੰ, ਇਹ ਜੱਸੇ ਵੀਰ ਦਾ ਸ਼ਾਗਿਰਦ ਜੇ, ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਸਾਹਿਬ ਹੋਰਾਂ ਨੇ, ਆਓ, ਲਾਓ ਹੱਥ, ਫੜੋ।
ਲੋ ਜੀ।
ਸਰਦਾਰ ਸਾਹਿਬ ਹੋਰਾਂ ਦਾ ਸਾਰਾ ਪ੍ਰਤਾਪ ਹੈਗਾ ਜੀ ਤੇ ਅੱਜ ਜੱਸੇ ਵੀਰ ਦਾ ਪ੍ਰਤਾਪ ਹੈਗਾ ਜੀ।
ਆਇਆ ਨਹੀਂ ਵੀਰ।
ਆਇਓ, ਆਇਓ ਭਾਈ, ਆਓ ਇੱਧਰ। ਪਿੱਛੇ ਨਾ ਰਹੋ ਵੀਰ ਜੀ, ਕੋਈ ਵੀਰ ਕੋਈ ਗੁੱਸਾ ਗਿਲਾ ਨਾ ਕਰੇ ਵੀਰ ਜੀ, ਅੱਗੇ ਆਓ।
ਠੀਕ ਹੋ ਗਿਆ ਜੀ। ਹਾਂਜੀ ਬਾਬਾ ਜੀ, ਅਗਲਾ ਇਨਾਮ ਜੀ।
ਅਗਲਾ ਹੁਣ ਕਿਹੜਾ ਰਹਿ ਗਿਆ? ਪਹਿਲਾ ਨੰਬਰ ਹਿੱਟ ਵਾਲਾ।
ਚਲੋ, ਚਲੋ ਉਸਤਾਦ ਜੀ। ਚਲੋ, ਚਲੋ।
ਤੇ ਤੁਹਾਡਾ ਹੀ ਨਾਮ ਬਣਾਉਣਾ ਇੱਧਰ।
ਆ ਲੋ ਜੀ। ਹਾਂਜੀ ਬਾਬਾ ਜੀ।
ਥੋੜਾ ਘੇਰਾ ਖੁੱਲ੍ਹਾ ਕਰ ਲਓ ਨਾ, ਘੇਰਾ। ਘੇਰਾ ਵੱਡਾ ਕਰ ਲਓ।
ਘੇਰਾ ਵੱਡਾ ਕਰ ਲਓ। ਵੀਰ ਜੀ। ਘੇਰਾ ਵੱਡਾ। ਆਹ ਹਿੱਟ ਦਾ ਇਨਾਮ, ਹਿੱਟ ਦਾ ਇਨਾਮ, ਹਿੱਟ ਦਾ ਇਨਾਮ, ਡਬਲ ਮੋਰ ਹਿੱਟ ਦਾ ਇਨਾਮ। ਲਓ ਜੀ, 5100 ਰੁਪਈਆ ਸੋਨੂ ਵੀਰ ਲੈ ਗਿਆ ਏ ਤੇ ਨਾਲ ਇੱਕ ਕਬੂਤਰ ਵੀ ਲੈ ਗਿਆ ਏ, ਬੜਾ ਟੌਪ ਦਾ ਸ਼ਾਹਰਾ ਕਬੂਤਰ ਜੇ। ਇੱਕ ਪਾਸੇ ਲੋ ਉੱਡ ਕੇ ਵੀ ਦਿਖਾਉਣ ਡਿਆ ਏ। ਇੱਕ ਪਾਸੇ ਵੇਖੋ ਜੀ, ਆਹ ਗਿਫਟ ਹੈਗੀ ਜੇ, ਗਿਫਟ ਹੈਗਾ ਜੇ ਮਹਾਰਾਜ, ਹਰੇ ਰੰਗ ਲੱਗੇ ਜੇ ਤੇ ਆਹ ਕਬੂਤਰ ਜੇ, ਅਸੀਂ ਸੋਨੂ ਵੀਰ ਨੂੰ ਹਿੱਟ ਦੇ ਦੇ ਰਹੇ ਆਂ। ਹਿੱਟ ਇਨਾਮ 5100 ਰੁਪਈਆ। ਲਓ ਵੀਰ ਜੀ, ਇਹ ਤੁਹਾਨੂੰ ਸਾਡੇ
ਨਹੀਂ ਮੰਨਿਆ, ਉਹ ਮੰਨਿਆ ਕਰ।
ਲਓ ਜੀ।
ਨਾਲ ਸ਼ੀਲਡ, ਨਾਲ ਸ਼ੀਲਡ।
ਆਹ ਸਾਡਾ ਜੱਜ ਵੀਰ, ਵੇਖੋ ਸਾਡੇ ਪਿਆਰ ਦੀ ਗੱਲ ਵੇਖ ਲਓ ਬਈ, ਕੋਠਾ ਸ਼ੀਲਡ 'ਚ ਵੀ ਨਹੀਂ ਹੈਗਾ ਜੇ। ਇਹ ਸਾਡੇ ਬੱਚੇ ਹੈਗੇ ਜੀ, ਵੇਖੋ ਸਾਡਾ ਕਿੰਨਾ ਮਾਣ ਸਤਿਕਾਰ ਕਰਦੇ, ਬਿਨਾਂ ਸ਼ੀਲਡ ਤੋਂ ਪਾਇਆ ਇਹਨਾਂ ਦਾ 1000 ਰੁਪਈਆ ਇਹਨਾਂ ਨੇ ਸਾਡੇ ਵੱਲੋਂ ਰੱਖਿਆ ਜੇ। ਬਹੁਤ ਬਹੁਤ ਤਾੜੀਆਂ, ਜ਼ੋਰਦਾਰ ਤਾੜੀਆਂ।
ਸ਼ੀਲਡ ਵੀ ਬਾਬਾ ਜੀ, ਸ਼ੀਲਡ ਜਿਹੜੀ ਹਿੱਟ ਦੀ।
ਸ਼ੀਲਡ।
ਹਾਂਜੀ, ਹਾਂਜੀ, ਆ ਲੋ ਜੀ।
ਲੋ ਜੀ। ਨਹੀਂ, ਇਹ ਫੱਤੂ ਦਾ ਹੈਗਾ ਮਹਾਰਾਜ।
ਆ ਲੋ ਜੀ, ਹਿੱਟ ਦੀ ਸ਼ੀਲਡ, ਠੀਕ ਹੈ ਜੀ।
ਇਹ ਹਿੱਟ ਦੇ ਨਾਲ ਕੱਪ ਮਿਲਿਆ ਜੀ। ਹਾਲੇ ਇੱਥੇ ਹੀ ਗੱਲ ਖਤਮ ਨਹੀਂ ਹੋਈ ਕਿ ਇਹ ਛੋਟਾ ਜਿਹਾ ਨਹੀਂ, ਇਹਨਾਂ ਵਾਸਤੇ ਬਹੁਤ ਵੱਡਾ ਵੀ ਹੈਗਾ ਜੀ। ਇਹ ਜੇ ਦਿੱਤਾ ਜੇ ਮਾਨ ਸਤਿਕਾਰ, ਇਹਨਾਂ ਵਾਸਤੇ ਸਭ ਤੋਂ ਵੱਡਾ ਕੱਪ, ਸਾਰਾ ਮਾਲ ਹੀ ਲੈ ਗਿਆ ਲੁੱਟ ਕੇ।
ਇਨਾਮ ਬਾਬਾ ਜੀ, ਇਨਾਮ।
ਠੀਕ ਹੈ ਜੀ।
ਹਾਂਜੀ ਬਾਬਾ ਜੀ।
ਔਰ ਡਬਲ ਮੋਰ ਦਾ ਵੀ ਹੈਗਾ ਇੱਕ।
ਹਾਂਜੀ, ਹਾਂਜੀ।
ਲਓ ਭਾਈ, ਸਰਵਣ ਵੀਰ ਹੈ ਪੁੱਤਰ ਸਰਵਣ। ਲਓ ਜੀ, ਆ ਸਰਵਣ। ਆ ਵੇਖੋ ਜੀ, ਤੁਸੀਂ ਇਹ ਛੋਟੀ ਸ਼ੀਲਡ ਵਾਲੇ ਨਾ ਵੇਖੋ, ਇਹਨੇ ਬੜੇ ਮੈਦਾਨ ਮਾਰੇ ਜੇ ਸੋਨੂ ਨੇ। ਇਹ ਡਬਲ ਮੋਹਰ ਵਾਲਾ ਇਨਾਮ, ਜਿਹਨੂੰ ਕਹਿ ਕੇ ਕਹਿ ਗਿਆ ਸੀ ਕਿ ਜਿਹੜਾ ਡਬਲ ਮੋਹਰ ਲਵਾ ਕੇ ਲਾਸਟ ਪਾਏਗਾ, 1100 ਰੁਪਈਆ ਸਰਵਣ ਵੱਲੋਂ, ਫੱਜੋ ਦੇ ਪੁੱਤਰ ਵੱਲੋਂ ਤੇ ਇੱਧਰੋਂ ਆਪਣੇ ਲੱਕੀ ਵੱਲੋਂ ਇਹ 1100 ਰੁਪਈਆ ਭਾਈ ਹੋਣਾਂ ਨੂੰ ਗਿਫਟ ਹੈਗਾ ਜੀ। ਲਓ ਉਸਤਾਦ ਜੀ, ਇਹ ਵੀ 1100 ਰੁਪਈਆ ਵੀ ਆ ਗਿਆ। ਠੀਕ ਹੈ ਜੀ। ਹੋਰ ਮੇਰਾ ਵੀਰ ਸੱਚੇ ਪਾਤਸ਼ਾਹ।
ਪਹਿਲਾ ਇਨਾਮ ਬਾਬਾ ਜੀ।
ਹਾਂਜੀ।
ਫਸਟ ਇਨਾਮ।
ਫਸਟ ਇਨਾਮ ਆ ਕੱਪ ਹੈਗਾ ਜੀ। ਲਓ ਜੀ, ਲਓ ਜੀ ਕੱਪ।
ਲਓ ਜੀ, ਆਓ ਜੀ।
ਆ ਲੋ ਜੀ, ਫਸਟ ਇਨਾਮ ਬਾਜਵਾ ਗਰੁੱਪ ਤੋਂ ਸੋਨੂ ਵੀਰ ਦਾਣਾ ਮੰਡੀ ਵਾਲਾ, ਠੀਕ ਹੈ ਜੀ।
ਲੁੱਟ ਲੋ ਮੇਲੇ, ਓ ਮੇਲੇ ਲੁੱਟ ਲੋ। ਲੋ ਬਈ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੇ। ਇਹ ਪਹਿਲਾ ਇਨਾਮ ਵੀ ਸੋਨੂ ਦਾਣਾ ਮੰਡੀ ਵਾਲਾ ਹੀ ਲੈ ਗਿਆ ਜੇ। 25,000 ਰੁਪਈਆ, 25,000 ਰੁਪਈਆ ਤੇ ਕੱਪ ਵੇਖ ਲੋ, ਸੋਨੂ ਲੈ ਗਿਆ ਜੇ ਲੁੱਟ ਕੇ ਮੇਲਾ ਸਾਰਾ ਹੀ। ਸਾਰੇ ਵੀਰਾਂ ਨੂੰ ਵਧਾਈ, ਜ਼ੋਰਦਾਰ ਤਾੜੀਆਂ। ਆ ਪੈਕਟ ਹੈਗਾ ਜੇ 25,000 ਰੁਪਈਆ ਭਾਈ, ਇੱਧਰ ਦੇਖੋ, 25,000 ਰੁਪਈਆ।
ਫੋਟੋ ਖਿਚਾ ਲਓ ਇੱਕ, ਨਾਲ ਹੋਇਓ ਸਾਰੇ ਜਣੇ।
ਭਾਈ ਆਓ, ਸਾਰੇ ਆਓ। ਆਇਓ ਵੀਰੋ, ਆਇਓ, ਆਇਓ ਯਾਰ, ਆਇਓ। ਵੇ ਆਇਓ ਭਾਈ, ਆਇਓ, ਕੋਈ ਗੱਲ ਨਹੀਂ।
ਆਇਆ ਹਨੀ।
ਆਇਓ। ਆ 25,000 ਰੁਪਈਆ ਦੇ ਕੱਪ ਆ ਵੀਰ।
ਸੋਨੂ ਵੀਰ, ਇੱਧਰ ਵੇਖ।
ਸੋਨੂ ਵੀਰ ਲੈ ਗਿਆ ਜੀ।
ਹੋਇਆ ਜੱਜ ਨਾਲ।
ਆਜਾ, ਆਜਾ। ਆਜਾ ਜੱਜ, ਇੱਧਰ ਆ ਪੁੱਤ, ਤੂੰ ਪਿੱਛੇ ਪਿੱਛੇ ਕਿਉਂ ਰਹਿੰਦੇ ਆ? ਬੇਟਾ ਇੱਧਰ ਆ ਸਾਡੇ ਲਾਗੇ।
ਕਾਲੂ ਭਾਣ, ਇੱਧਰ। ਲਾਡੇ ਆਇਆ ਤੂੰ ਵੀ। ਆ ਲਾਡੇ ਵੀਰ ਵੀ ਆਇਆ ਯਾਰ।
ਓਏ ਇੱਧਰ ਆ ਲਾਡੇ ਯਾਰ, ਤੂੰ ਪਿੱਛੇ ਪਿੱਛੇ ਕਿਉਂ ਰਹਿੰਦੇ?
ਪਾਰਟੀ ਦਾ ਲੀਡਰ ਆ।
ਭਰਾਵਾ, ਮੈਨੂੰ ਕਹਿਣ ਦੀ ਲੋੜ ਨਾ ਪਈ, ਇੱਥੇ ਆਓ। ਬਾਅਦ ਕੋਈ ਇਹ ਨਾ ਕਹਵੇ ਭਰਾ ਯਾਰ, ਮੈਂ ਸਰਦਾਰ ਸਾਹਿਬ ਇੱਧਰ ਆਓ।
ਲਾਲੀ ਖਿੱਚਣ ਦੇ ਫੋਟੋ।
ਓਏ ਆਓ ਯਾਰ, ਉੱਠ ਕੇ ਇੱਧਰ ਆਓ।
ਆ ਲੋ ਜੀ, ਆ ਬਾਬਾ ਸੁੱਖੀ ਜੀ ਹੁਣਾਂ ਦਾ ਬਾਜਵਾ ਗਰੁੱਪ ਵੱਲੋਂ, ਠੀਕ ਹੈ ਜੀ।
ਸਾਰੇ ਵੀਰ ਕੋਈ ਰਹਿ ਨਾ ਜਾਵੇ, ਯਾਰ।
ਵਿਸ਼ੇਸ਼ ਸਨਮਾਨ। ਠੀਕ ਹੋ ਗਿਆ ਜੀ। ਇਹ ਵਿਸ਼ੇਸ਼ ਸਨਮਾਨ ਕਰਨ ਲੱਗੇ ਨੇ ਵੱਲੋਂ ਬਾਜਵਾ ਗਰੁੱਪ।
ਆਜੋ ਮੇਰਾ ਪੁੱਤ, ਆਜੋ।
ਆ ਵੱਡੇ ਕੱਪ ਨਾਲ, ਠੀਕ ਹੈ ਜੀ।
ਆਜੋ ਯਾਰ, ਸਾਰੇ ਆਓ। ਆਓ ਮੇਰਾ ਭਰਾ, ਸਾਰੇ ਆਓ ਯਾਰ।
ਆ ਲੋ ਜੀ, ਬਾਬਾ ਜੀ ਬਹੁਤ ਵਧੀਆ ਸ਼ੀਲਡ ਉੱਡੀ ਹੈ ਜੀ, ਤੇ ਸ਼ੀਲਡ ਉਡਾਉਣ ਦੀ ਖੁਸ਼ੀ ਦੇ ਵਿੱਚ ਬਾਬਾ ਜੀ ਨੂੰ ਮਾਣ ਸਨਮਾਨ ਕਰਦੇ ਹੋਏ ਬਾਜਵਾ ਗਰੁੱਪ ਤੋਂ, ਠੀਕ ਹੈ ਜੀ, ਵੱਡੇ ਉਸਤਾਦ ਜੀ ਹੁਣੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ, ਨਾਲ ਰੋਕੀ ਉਸਤਾਦ ਜੀ, ਨਾਲ ਸੋਨੂ ਵੀਰ, ਨਾਲ ਲੱਡੂ ਵੀਰ ਜੀ ਹੁਣੀ, ਠੀਕ ਹੈ ਜੀ, ਜੱਜ ਵੀਰ ਹੁਣੀ, ਡੀਸੀ ਵੀਰ ਹੁਣੀ, ਠੀਕ ਹੈ, ਸਾਰੇ ਮੇਰੇ ਵੀਰ, ਜੇ ਕਿਸੇ ਵੀਰ ਦਾ ਕੋਈ ਨਾਂ ਰਹਿ ਗਿਆ ਹੋਵੇ ਤੇ ਗੁਸਤਾਖੀ ਮਾਫ ਜੀ, ਠੀਕ ਹੈ ਜੀ।
ਭੋਲੂ ਭਾਨ ਦਾ ਨਾਲ ਉਹ ਆ ਗਿਆ।
ਭੋਲੂ ਭਲਵਾਨ ਜੀ ਹੁਣੀ, ਠੀਕ ਹੈ ਜੀ।
ਤਾੜੀਆਂ ਮਾਰੋ ਇੱਕ। ਜ਼ੋਰਦਾਰ ਤਾੜੀਆਂ ਯਾਰ।
ਆ ਲੋ ਜੀ, ਆਪਣੇ ਵੱਡੇ ਭਰਾ ਇਹ ਭੋਲੂ ਪਹਿਲਵਾਨ ਜੀ ਹੁਣੀ, ਠੀਕ ਹੈ ਜੀ, ਹੁਣ ਤੇ welcome ਕਰਦੇ।
ਖਿਲਾਰੋ ਭਾਈ, ਨਾਲ ਨਾਲ ਹੀ ਖਲੋਏ ਨਾਲ।
ਆ ਲੋ ਜੀ।
ਬਾਬਾ ਜੀ ਦਾ ਮਾਨ ਸਨਮਾਨ।
ਭਲਵਾਨ ਜੀ, ਇੱਧਰ ਵੇਖਿਓ ਜੀ। ਠੀਕ ਹੋ ਗਿਆ ਜੀ। ਆ ਲੋ ਜੀ, ਬਾਕੀ ਬਾਬਾ ਜੀ ਜਿਹੜੀਆਂ ਦੂਜੀਆਂ ਸ਼ੀਲਡਾਂ ਰਹਿ ਗਈਆਂ ਨੇ, ਉਹ ਵੀ ਸ਼ੀਲਡਾਂ ਦੇ ਦਿਓ ਜੀ ਸਾਰਿਆਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਕਰਨੇ ਮਾਨ ਸਨਮਾਨ।
ਲਓ ਜੀ, ਸਭ ਤੋਂ ਪਹਿਲਾਂ ਭੋਲੂ ਪਹਿਲਵਾਨ, ਇੱਧਰ ਆਓ ਜੀ। ਇਹ ਜੀ ਦੇਖੋ, ਭਾਵੇਂ ਜਿੱਦਾਂ ਮਰਜ਼ੀ ਆ, ਇਹ ਸਾਡਾ ਭਰਾ, ਇਹਨੂੰ ਆਪਾਂ 1 ਮਿੰਟ ਵੀ ਆਪਣੇ ਤੋਂ ਅਲੱਗ ਨਹੀਂ ਕਰ ਸਕਦੇ। ਤੇ ਇਹ ਵੀਰ ਆਉਂਦਾ ਬੜੀ ਲੇਟ ਜੇ, ਪਤਾ ਨਹੀਂ ਕੀ ਚੱਕਰ ਹੈਗਾ, ਇਹ ਜਦੋਂ ਪ੍ਰੋਗਰਾਮ ਖਤਮ ਹੁੰਦਾ ਉਦੋਂ ਆ ਜਾਂਦਾ ਇਹ।
ਨਹੀਂ ਨਹੀਂ, VIP person ਹੈਗੇ ਨੇ।
ਸਾਡੇ ਵੱਲੋਂ ਆਹ ਫੱਤੂ ਨੂੰ ਤੇ ਆਹ ਸਾਡੇ ਭਰਾ ਨੂੰ ਗਿਫਟ ਹੈਗਾ ਇਹ ਸਾਡੇ ਵੱਲੋਂ।
ਆ ਲੋ ਜੀ, ਮਾਨ ਸਨਮਾਨ ਕਰਦੇ ਹੋਏ ਜੀ ਭਲਵਾਨ ਜੀ ਹੁਣਾਂ ਦਾ ਤੇ ਫੱਤੂ ਵੀਰ ਜੀ ਹੁਣਾਂ ਦਾ।
ਸੱਚੇ ਪਾਤਸ਼ਾਹ ਆਪਣੀ ਸੱਜੀ ਬਾਂਹ ਵੀ ਹੈਗਾ ਏ। ਆ ਲਓ ਮਹਾਰਾਜ, ਜ਼ੋਰਦਾਰ ਤਾੜੀਆਂ ਭੋਲੂ ਭਲਵਾਨ ਦੇ ਲਈ। ਇਹ ਇੱਕ ਅਸੀਂ ਆਪਣੀ ਖੁਸ਼ੀ ਦੇ ਨਾਲ ਭੋਲੂ ਭਲਵਾਨ ਨੂੰ ਸਨਮਾਨਿਤ ਕਰਨ ਲੱਗੇ ਆਂ। ਇਹ ਸਾਡੇ ਵੱਲੋਂ ਪਿਆਰ ਦਾ ਸਦਕਾ ਹੈਗਾ ਭਾਜੀ। ਇੱਥੋਂ ਜ਼ਿੰਦਗੀ 'ਚ ਕੁਛ ਨਹੀਂ ਲੈ ਕੇ ਜਾਣਾ, ਪਿਆਰ ਹੀ ਜਾਣਾ ਇਹ। ਤੇ ਸਾਡੀ ਸੱਜੀ ਬਾਂਹ ਹੈਗਾ, ਇਸ ਲਈ ਇਹਨੂੰ ਬੜੀ ਪਿਆਰ ਨਾਲ ਨਵਾਜਦੇ ਆਂ। ਜ਼ੋਰਦਾਰ ਤਾੜੀਆਂ ਭੋਲੂ ਪਹਿਲਵਾਨ। ਲਓ ਵੀ ਜੀ, ਇੱਧਰ ਆਓ ਜੀ, ਆਓ ਇੱਧਰ ਆਓ। ਲੱਕੀ, ਇੱਧਰ ਆਓ ਯਾਰ। ਇੱਧਰ ਆਓ, ਆਜੋ, ਆਜੋ, ਆਓ ਯਾਰ, ਇੱਧਰ ਆਓ। ਲਓ ਬਈ, ਇਹ ਸਾਡੇ ਵੱਲੋਂ ਪਰਨੇ ਦਈ ਜਾਓ।
ਆ ਲੋ ਜੀ।
ਆਹ ਫੜੋ ਸਾਡੇ ਵੱਲੋਂ।
ਜੱਜ ਵੀਰ ਜੀ ਹੁਣਾਂ ਨੂੰ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ।
ਇਹ ਜੱਜ ਵੀਰ ਜੀ।
ਬਾਬਾ ਸੁੱਖੀ ਜੀ ਹੁਣੀ, ਠੀਕ ਹੈ ਜੀ। ਇਹ ਲੱਕੀ ਵੀਰ ਨੂੰ ਮਾਨ ਸਨਮਾਨ ਕਰਦੇ ਹੋਏ ਜੀ।
ਓ ਇੱਧਰ ਆਓ ਉਸਤਾਦ ਜੀ।
ਤੇ ਇੱਧਰ DC ਵੀਰ ਨੂੰ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਬਾਬਾ ਜੀ ਹੁਣੀ, ਠੀਕ ਹੈ ਜੀ।
ਪਹਿਲਾਂ ਤੁਹਾਡਾ ਹੀ ਕਰੀਏ। ਆ ਲਓ ਜੀ, ਆ ਲਓ, ਆ ਇੱਧਰ ਰੱਖੋ ਜੀ।
ਆ ਲੋ ਜੀ, ਵੱਡੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਲਓ ਜੀ।
ਵੀਰ ਆ ਇੱਧਰ।
ਹਨੀ ਆਇਓ, ਆਇਓ ਯਾਰ, ਕਿਉਂ ਦੂਰ ਦੂਰ ਰਹਿੰਦੇ?
ਆ ਯਾਰ।
ਆ ਬਣਾਓ ਡੈਡੀ ਹੁਣਾਂ ਨਾਲ ਜਰਾ।
ਆ ਲੋ ਜੀ, ਓਕੇ ਹੋ ਗਿਆ ਜੀ।
ਹੋਰ ਕਿਹੜਾ?
ਲੋ ਜੀ, ਹਨੀ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਬਾਬਾ ਜੀ ਹੁਣੀ, ਠੀਕ ਹੈ ਜੀ।
ਆਓ ਵੀਰ ਜੀ, ਆਓ। ਲਓ ਜੀ। ਆ ਬੋਲੋ, ਬੋਲੋ, ਬੋਲੋ।
ਹਨੀ ਵੀਰ ਹੋਲੀ ਸਿਟੀ ਤੋਂ ਆਪਣਾ ਭਰਾ ਹੈ।
ਆ ਠੀਕ ਹੈ ਜੀ, ਹਨੀ ਵੀਰ ਜੀ ਹੁਣੀ ਹੋਲੀ ਸਿਟੀ ਤੋਂ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ। ਆ ਜੱਸੇ ਵੀਰ ਦਾ ਵੀ ਮਾਨ ਸਨਮਾਨ ਕਰਦੇ ਹੋਏ ਜੀ।
ਆ ਟਰੋਫੀ ਵੀ ਫੜੋ।
ਆ ਲੋ ਜੀ।
ਲਾਡੇ ਵੀਰ ਆਇਆ। ਆਓ ਇੱਧਰ।
ਆ ਲੋ ਜੀ, ਲਾਡੇ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ। ਆ ਲੋ ਜੀ, ਨਿੱਕੇ ਉਸਤਾਦ ਜੀ ਨਹਿਰ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਆ ਹੀਰਾ ਵੀਰ ਯਾਰ।
ਹੋਰ ਲਓ ਜੀ।
ਇੱਧਰ ਆ।
ਇੱਧਰ ਆਓ।
ਨਹੀਂ
ਆਓ।
<laughs> ਆ ਲੋ ਜੀ, ਆ ਲੋ ਜੀ, ਗਿੰਦੀ ਉਸਤਾਦ, ਆਹ ਸ਼ੀਲਡ ਸਿੱਧੀ ਕਰਿਓ ਬਾਬਾ ਜੀ। ਆ ਲੋ ਜੀ, ਗਿੰਦੀ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਲਓ ਜੀ ਉਸਤਾਦ ਜੀ।
ਆਪਣੇ ਬਾਬਾ ਜੀ ਹੁਣੀ, ਠੀਕ ਹੈ ਜੀ, ਤੇ ਨਾਲ ਸਾਰੀ ਟੀਮ ਬਾਬਾ ਜੀ ਦੀ।
ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ। ਇਹਨਾਂ ਨੇ ਸਾਨੂੰ ਸ਼ੀਲਡਾਂ ਡਵਾਉਣ ਦਾ ਆਸਰਾ ਦਿੱਤਾ ਏ ਤੇ ਸਾਨੂੰ ਸਭ ਕੁਝ ਇਹਨਾਂ ਨੇ ਸਿਖਾਇਆ ਏ। ਬੋਲੇ ਸੋ ਨਿਹਾਲ।
ਗਿੰਦੀ ਉਸਤਾਦ ਹੁਣਾਂ ਲਈ ਇੱਕ ਵਾਰੀ ਤਾੜੀ ਮਾਰ ਦਿਓ ਮੇਰੇ ਵੀਰ ਸਾਰੇ।
ਜ਼ੋਰਦਾਰ ਤਾੜੀਆਂ। ਇੱਧਰ ਨਰਿੰਦਰ ਸਾਹਿਬ ਜੀ, ਆਓ ਜੀ, ਨਰਿੰਦਰ ਸਾਹਿਬ ਨਾਲ ਬਹੋ। ਬੈਠੋ।
ਆ ਲੋ ਜੀ, ਨਿੰਦਰ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਨ ਲੱਗੇ ਨੇ।
ਆ ਲਓ, ਆ ਲਓ।
ਠੀਕ ਹੈ ਜੀ। ਹਾਂਜੀ। ਆ ਲੋ ਜੀ, ਵੱਡੇ ਉਸਤਾਦ ਜੀ ਹੁਣੀ ਨਿੰਦਰ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ।
ਇਹਨਾਂ ਤੋਂ ਅਸੀਂ ਬੜਾ ਗੁਰ ਗਿਆਨ ਸਿੱਖਿਆ ਹੈ। ਸਾਡੇ ਵੱਲੋਂ ਪਿਆਰ ਭਰਾ ਸਨਮਾਨ ਪੱਤਰ ਹੈਗਾ ਏ। ਮਹਾਰਾਜ ਸਦਾ ਹੀ ਇਹਨਾਂ ਦੀਆਂ ਚੜ੍ਹਦੀਆਂ ਕਲਾਂ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਠੀਕ ਹੈ ਜੀ। ਆਓ ਜੀ ਹੀਰਾ ਵੀਰ ਜੀ, ਆਓ।
ਆ ਲੋ ਜੀ, ਹੀਰੇ ਵੀਰ ਜੀ ਨਹਿਰ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਆਓ ਜੀ, ਆ ਲਓ ਹੀਰੇ ਵੀਰ ਜੀ। ਬਾਬਾ ਜੀ, ਇੱਧਰ ਕਰੋ। ਆ ਇੱਧਰ ਆ, ਆ ਜਾਓ, ਆ ਜਾਓ, ਆ ਜਾਓ। ਲਓ ਵੀਰ ਜੀ।
ਆ ਲੋ ਜੀ।
ਸਾਡਾ ਕਾਲੀ ਪਹਿਲਵਾਨ, ਸੱਚੇ ਪਾਤਸ਼ਾਹ ਸਦਾ ਹੀ ਮਿਹਰਾਂ ਰੱਖੇ। ਲਓ ਜੀ।
ਠੀਕ ਹੋ ਗਿਆ ਜੀ।
ਰਹਿਮਤਾਂ ਕਰੇ। ਆਇਆ ਤੂੰ।
ਆ ਲੋ ਜੀ, ਗੁਰਵਿੰਦਰ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਸੋਨੂ ਚੱਕੀ ਵਾਲਾ, ਠੀਕ ਹੈ ਜੀ। ਮੇਰਾ ਕਲਾਸ ਫੈਲੋ, ਮੈਂ ਤਾਂ ਵੱਡਾ ਨਾਂ ਲੈਂਦਾ, ਮੇਰੇ ਨਾਂ ਮੂੰਹ ਤੇ ਚੜ੍ਹਿਆ ਜੀ, ਠੀਕ ਹੈ ਜੀ। ਆ ਸੋਨੂ ਵੀਰ ਚੱਕੀ ਵਾਲੇ ਦਾ ਮਾਨ ਸਨਮਾਨ ਕਰਦੇ ਹੋਏ। ਆ ਲੋ ਜੀ, ਆ ਨਕਸ਼ ਦਾ ਮਾਨ ਸਨਮਾਨ ਕਰਦੇ ਹੋਏ ਵੱਡੇ ਉਸਤਾਦ ਜੀ ਹੁਣੀ।
ਆ ਲੋ ਜੀ।
ਆ ਰਵੀ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਬਾਬਾ ਜੀ ਹੁਣੀ।
ਜਿਹੜਾ ਵੀ ਵੀਰ ਹੈਗਾ, ਆਇਓ।
ਆ ਲੋ ਜੀ, ਆ ਲੱਡੂ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ।
ਆ ਲੋ।
ਆ ਲੋ ਜੀ, ਰੋਕੀ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਮਹਾਰਾਜ ਸਦਾ ਰਹਿਮਤਾਂ।
ਉਸਤਾਦ ਜੀ ਹੁਣਾਂ ਕੋਲ ਅੱਗੇ ਹਰੇ ਪਰਨੇ ਬੜੇ ਜੇ, ਫੇਰ ਹਰਾ ਪਰਨਾ ਮਿਲ ਗਿਆ ਉਸਤਾਦ ਜੀ ਹੁਣਾਂ ਨੂੰ। ਹਾਂਜੀ।
ਲਓ ਜੀ, ਆਹ ਸਾਡਾ ਪੁੱਤਰ ਹੈ।
ਸਰਵਣ।
ਬਾਬੇ ਦਾ ਮੁੰਡਾ।
ਹਾਂਜੀ।
ਬੜਾ ਨਾਂ ਹੈਗਾ ਇਹ ਕਬੂਤਰਬਾਜ਼ੀ ਚ, ਬੜੀ ਰੱਬ ਦੀ ਰਹਿਮਤ ਹੈਗੀ ਏ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਆ ਲੋ ਜੀ, ਆ ਵੇਖ ਲਓ, ਜਿੰਨੇ ਵੀਰ ਆਏ ਨੇ ਸਾਰਿਆਂ ਨੂੰ ਮਾਨ ਸਨਮਾਨ ਕੀਤਾ ਜੇ ਪਰਨੇ ਦੇ ਨਾਲ। ਠੀਕ ਹੈ ਜੀ, ਬਾਬਾ ਜੀ ਹੁਣਾਂ ਨੇ।
ਮੋਹਿਤ ਵੀਰ ਨਵੀਂ ਆਬਾਦੀ ਤੋਂ, ਠੀਕ ਹੈ ਜੀ, ਉਹਦਾ ਮਾਨ ਸਨਮਾਨ ਕਰਦੇ ਹੋਏ।
ਉਸਤਾਦ ਦਾ ਖਲੀਫਾ ਏ।
ਠੀਕ ਹੈ ਜੀ। ਆਹ ਰਾਏ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਨ ਲੱਗੇ ਨੇ ਬਾਬਾ ਜੀ ਹੁਣੀ। ਹੋਰ ਰਾਏ ਉਸਤਾਦ ਜੀ ਠੀਕ ਠਾਕ ਜੇ? ਆ ਲੋ ਜੀ, ਰਾਏ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ ਜੀ ਬਾਬਾ ਜੀ ਹੁਣਾਂ ਨੇ। ਆ ਲੋ ਜੀ, ਆ ਸੋਨੂ ਭਲਵਾਨ ਜੀ ਦਾ ਬੇਟਾ, ਠੀਕ ਹੈ ਜੀ, ਉਹਦਾ ਮਾਨ ਸਨਮਾਨ ਕਰਦੇ ਹੋਏ। ਆ ਲੋ ਜੀ, ਆ ਕਾਲੂ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਹੋਰ ਕੋਈ ਵੀਰ ਰਹਿ ਗਿਆ ਹੋਵੇ, ਕੋਈ ਰਹਿ ਗਿਆ, ਇੱਧਰ ਆ, ਇੱਧਰ ਆ।
ਲੋ ਜੀ, ਇਹ ਭਰਾ ਆਪਣਾ, ਠੀਕ ਹੈ ਜੀ, ਗੋਪੀ ਵੀਰ, ਠੀਕ ਹੈ ਜੀ, ਤੇ ਇਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਬਾਬਾ ਜੀ ਹੁਣੀ। ਲੋ ਜੀ, ਕੁਲਚੇ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਬਾਬਾ ਜੀ ਹੁਣੀ। ਆ ਲੋ ਜੀ, ਸੂਰਜ ਦਾ ਭਣੇਵਾਂ, ਜਿਹਨੇ ਸ਼ੀਲਡ ਨੂੰ ਵੀ ਹੱਥ ਪਾਇਆ ਜੇ, ਪਰ ਇਹਨੂੰ ਸ਼ੌਕ ਨਾ ਪਾਈਂ ਸੂਰਜ, ਉਹ ਸ਼ੌਕ ਪੈ ਗਿਆ ਇਹਨੂੰ ਕਹਿੰਦਾ। ਠੀਕ ਹੋ ਗਿਆ ਜੀ। ਆ ਲੋ ਜੀ, ਆਦਰ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਆ ਵੀਰੂ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਲੋ ਜੀ, ਬਾਬਾ ਜੀ ਦਾ ਮਾਨ ਸਨਮਾਨ ਕਰਦੇ ਹੋਏ। ਆ ਲੋ ਜੀ, ਬਾਬਾ ਜੀ ਇੱਧਰ ਵੇਖਿਓ। ਆ ਲੋ ਜੀ, ਸੋਨੂੰ ਵੀ ਨਾਲ ਹੋਇਆ। ਆ ਲੋ ਜੀ।
ਹੁਣ ਆਪਾਂ, ਮੈਂ ਹਾਂ ਹੀ ਨਾ ਪੂਰੀ ਗੱਲ।
ਆ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਬਾਬਾ ਜੀ ਹੁਣੀ। ਆ ਸੰਨੀ ਵੀਰ ਕਚਹਿਰੀ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਬਾਬਾ ਜੀ ਹੁਣੀ। ਓਕੇ ਜੀ, ਆ ਲੋ ਜੀ।
ਸਾਡਾ ਛੋਟਾ ਭਰਾ।
ਸੋਨੂ ਵੀਰ ਕਚਹਿਰੀ ਵਾਲਾ, ਸੰਨੀ ਵੀਰ, ਸੌਰੀ, ਸੰਨੀ ਵੀਰ ਕਚਹਿਰੀ ਵਾਲਾ। ਉਹ ਸੋਨੂ ਮਿਲ ਕੇ ਗਿਆ ਨਾ, ਤਾਂ ਕਰਕੇ ਸੋਨੂ ਦਾ ਨਾਂ ਆ ਗਿਆ।
ਲੋ ਜੀ, ਆ ਸਾਡਾ ਬੱਚਾ।
ਆ ਲੋ ਜੀ, ਬੰਦ ਹੋ ਗਿਆ ਵੀਡੀਓ। ਆ ਲੋ ਜੀ।
ਬਾਜ਼ੀਆਂ ਬੜੀਆਂ ਜਿੱਤੀਆਂ ਨੇ ਤੇ ਹਰ ਸਾਲ ਦੀ ਸ਼ੀਲਡ ਚ ਹਿੱਸਾ ਲੈਂਦਾ ਏ ਤੇ ਅੱਗੇ ਵੀ ਲਏਗਾ, ਭੱਜੇਗਾ ਨਹੀਂ।
ਚਲ ਸੂਰਜ।
ਲੋ ਜੀ।
ਮਾਨ ਸਨਮਾਨ ਦੇ ਰਹੇ ਨੇ ਬਾਬਾ ਜੀ ਹੁਣੀ।
ਸ਼ੀਲਡ ਵੀ ਦਿਓ, ਉਹ ਸ਼ੀਲਡ ਵੀ ਦਿਓ ਛੋਟੀ।
ਠੀਕ ਹੈ ਜੀ। ਆ ਬਹੁਤ ਮਾਨ ਸਨਮਾਨ ਕੀਤਾ ਬਾਬਾ ਜੀ। ਆ ਲੋ ਜੀ।
ਠੀਕ ਹੈ ਜੀ ਉਸਤਾਦ ਜੀ।
ਓਕੇ। ਉਹ ਸ਼ੀਲਡ ਦੇ ਦੇ ਭੋਲੂ ਭਲਵਾਨ ਦੀ।
ਆ ਲੋ ਜੀ, ਆ ਲੋ ਜੀ, ਜੋ ਹਿੱਟ ਕਬੂਤਰ ਸੋਨੂ ਵੀਰ ਨੂੰ ਮਿਲਿਆ ਸੀ, ਠੀਕ ਹੈ ਜੀ, ਬਾਬਾ ਜੀ ਵੱਲੋਂ, ਤੇ ਇਹ ਆਪਾਂ ਸੂਰਜ ਵੀਰ ਨੂੰ ਹੈਂਡਓਵਰ ਕਰਨ ਲੱਗੇ ਜੇ। ਇਹ ਬਾਜਵਾ ਗਰੁੱਪ ਵੱਲੋਂ ਤੇ ਸੋਨੂ ਵੀਰ ਵੱਲੋਂ ਗਿਫਟ ਦਿੱਤਾ ਜਾ ਰਿਹਾ ਜੇ ਗਾੜੀ, ਠੀਕ ਹੈ ਜੀ। ਗਿਫਟ ਵਾਲੀ ਚੀਜ਼ ਫੇਰ ਗਿਫਟ ਹੋ ਗਈ ਜੀ, ਇਹ ਗਿਫਟ।
ਪਸੰਦ ਆ?
ਇਹ ਸੂਰਜ ਵੀਰ ਨੂੰ ਦਿੱਤਾ ਗਿਆ ਜੇ, ਕਿਉਂ ਸੂਰਜ ਵੀਰ ਨਾਲ ਆਪਣਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ ਤੇ ਸੂਰਜ ਵੀਰ ਦਾ ਵੀ ਨਾਂ ਬਹੁਤ ਵਧੀਆ, ਠੀਕ ਹੈ ਜੀ, ਦੂਸਰਾ ਨਾਮ ਵੀ ਪਿਆ ਵਾ। ਤੇ ਐਰਕੀ ਅਸੀਂ ਵੀ ਉਡਾਇਆ ਸੀ ਪਿਛਲੇ ਵਾਲਾ ਗਿਫਟ, ਤੇ ਅਗਲੀ ਵਾਰੀ ਅਸੀਂ ਆਸ ਕਰਦੇ ਆਂ ਵੀ ਸੂਰਜ ਵੀਰ ਕੋਲ ਵੀ ਉੱਡ ਕੇ ਸੋਹਣਾ ਬੈਠੇ, ਹਿੱਟਾਂ ਮਾਰ ਕੇ ਬੈਠੇ, ਜਿਹੜੀ ਅਗਲੀ ਵਾਰੀ ਜੋੜੀ ਸੂਰਜ ਵੀਰ ਲੈ ਕੇ ਜਾਵੇ, ਠੀਕ ਹੈ ਜੀ। ਇਸੇ ਕਬੂਤਰ ਦੇ ਸਿਰ ਤੇ ਇਹੀ ਕਬੂਤਰ ਹਿੱਟਾਂ ਮਾਰੇ, ਠੀਕ ਹੈ ਜੀ। ਤੇ ਇੱਧਰ ਚਾਹ ਪਾਣੀ ਦਾ ਪ੍ਰੋਗਰਾਮ ਚੱਲਣ ਲੱਗਾ ਏ। ਇਹ ਬਾਬਾ ਜੀ ਹੁਣਾਂ ਵੱਲੋਂ ਸਮੋਸੇ, ਪੇਸਟਰੀਆਂ, ਠੀਕ ਹੈ ਜੀ। ਬਹੁਤ ਵਧੀਆ ਅਰੇਂਜਮੈਂਟ ਕੀਤਾ ਬਾਬਾ ਜੀ ਹੁਣਾਂ ਨੇ ਤੇ ਬਾਬਾ ਜੀ ਦੀ ਸਾਰੀ ਟੀਮ ਨੇ, ਠੀਕ ਹੈ ਜੀ। ਆ ਲੋ ਜੀ, ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।